ਇਹ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਜਨਮ ਕਿਵੇਂ ਲੈ ਲੈਂਦੀਆਂ? ਬਹੁਤ ਸਾਰੇ ਅਜਿਹੇ ਨੇ ਜਿਹੜੇ ਐਡਵਾਂਸ ਏਰੀਆ ਨੇ, ਜਿਨ੍ਹਾਂ ਨੂੰ ਕਹਿੰਦੇ ਆ ਕਿ ਇੱਥੇ ਤਾਂ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਬੜੀ ਡਿਵੈਲਪਡ ਸਿਟੀ ਨੇ, ਉੱਥੇ ਵੀ ਕੈਂਸਰ ਦੇ ਮਰੀਜ਼ ਪਾਏ ਜਾਂਦੇ ਆ। ਜਿੱਥੇ ਪਾਣੀ ਦੀ ਬੜੀ ਵੱਡੀ ਸਮੱਸਿਆ ਪ੍ਰਦੂਸ਼ਣ ਦੀ, ਉੱਥੇ ਵੀ ਕੈਂਸਰ ਦੇ ਮਰੀਜ਼ ਪਾਏ ਜਾਂਦੇ ਆ। ਇਹ ਬਿਮਾਰੀ ਜਨਮ ਕਿਵੇਂ ਲੈ ਲੈਂਦੀ ਹੈ?
ਦੇਖੋ, ਕੈਂਸਰ ਦੇ ਬਹੁਤ ਸਾਰੇ ਕਾਰਨ ਹੈ ਜੇ ਆਪਾਂ ਦੇਖੀਏ ਤੇ ਉਹਦੇ ਵਿੱਚੋਂ ਆਪਾਂ ਕੁਝ ਜੇ ਮੁੱਖ ਜਾਂ ਕਾਮਨ ਕਾਰਨ ਦੀ ਗੱਲ ਕਰੀਏ, ਉਹਨਾਂ ਚੋਂ ਸਭ ਤੋਂ ਕਾਮਨ ਕਾਰਨ ਜੇ ਅਸੀਂ ਦੇਖਦੇ ਹਾਂ ਤਾਂ ਉਹ ਹੈ ਤੰਬਾਕੂ। ਤੰਬਾਕੂ ਦੇ ਨਾਲ ਸਾਡੇ ਮਨ ਦੇ ਵਿੱਚ, ਸਾਰਿਆਂ ਦੇ ਮਨ ਦੇ ਵਿੱਚ ਇਹੀ ਧਾਰਨਾ ਕਿ ਤੰਬਾਕੂ ਨਾਲ ਮੂੰਹ ਦੇ ਕੈਂਸਰ ਹੁੰਦੇ ਆ ਕੇਵਲ, ਜਾਂ ਸਮੋਕਿੰਗ ਦੇ ਨਾਲ ਸਾਨੂੰ ਫੇਫੜਿਆਂ ਦਾ ਕੈਂਸਰ ਹੁੰਦਾ ਹੈ। ਪਰ ਤੰਬਾਕੂ ਇੱਕ ਐਸਾ ਪ੍ਰੋਡਕਟ ਹੈ ਜਿਹਦੇ ਨਾਲ ਸਰੀਰ ਦੇ ਵਿੱਚ ਕਿਸੇ ਵੀ ਅੰਗ ਦਾ ਕੈਂਸਰ ਹੋ ਸਕਦਾ ਹੈ। ਠੀਕ ਹੈ। ਇਸੇ ਤਰ੍ਹਾਂ ਦੇ ਨਾਲ ਅਸੀਂ ਹੋਰ ਗੱਲ ਕਰੀਏ, ਕੁਝ ਸਕਿਨ ਕੈਂਸਰਸ ਹੈ, ਸਨਲਾਈਟ ਦੇ ਨਾਲ ਸਕਿਨ ਕੈਂਸਰ ਦਾ ਰਿਸਕ ਜੋ ਹੈ ਇੰਕਰੀਜ਼ ਹੁੰਦਾ ਹੈ। ਇਸ ਤਰ੍ਹਾਂ ਕੁਝ ਸਾਡੀ ਆਕੂਪੇਸ਼ਨ ਰਿਲੇਟਡ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਸਾਡਾ ਐਕਸਪੋਜ਼ਰ ਕੁਝ ਸਬਸਟੈਂਸਿਸ ਦੇ ਨਾਲ ਹੁੰਦਾ ਹੈ, ਜਿਹਦੇ ਨਾਲ ਕਿ ਅੱਗੇ ਕੈਂਸਰ ਬਣ ਸਕਦਾ ਹੈ। ਇਸ ਦੇ ਵਿੱਚੋਂ ਕੁਝ ਐਸਬੈਸਟੋਸ, ਇਸ ਤਰ੍ਹਾਂ ਦੇ ਫੈਕਟਰੀ ਵਰਕਰਸ ਹੁੰਦੇ ਹੈ, ਕੁਝ ਡਾਈ ਇੰਡਸਟਰੀਜ਼ ਹੁੰਦੀਆਂ ਜਿਨ੍ਹਾਂ ਦੇ ਵਿੱਚ ਕੈਂਸਰ ਦਾ ਜੋ ਰਿਸਕ ਵੱਧਦਾ ਹੈ, ਔਰ ਕੁਝ ਐਸੀ ਚੀਜ਼ਾਂ ਹੁੰਦੀਆਂ ਜੋ ਸਾਡੇ ਹੱਥ ਦੇ ਵਿੱਚ ਨਹੀਂ ਹੁੰਦੀਆਂ। ਜੋ ਸਭ ਤੋਂ ਕਾਮਨ ਕੈਂਸਰ ਦੇ ਕਾਰਨ ਨੇ, ਉਹ ਹੈਗੀਆਂ ਮਿਊਟੇਸ਼ਨਸ। ਮਿਊਟੇਸ਼ਨਸ ਸਾਡੀ ਬਾਡੀ ਦੇ ਵਿੱਚ ਸੈੱਲ ਦੀ ਜੋ ਮਸ਼ੀਨਰੀ ਹੁੰਦੀ ਹੈ, ਜਿਹਨੂੰ ਅਸੀਂ ਜੈਨੇਟਿਕ ਮੇਕਅਪ ਸੈੱਲ ਦਾ ਕਹਿੰਦੇ ਆ, ਉਹਦੇ ਵਿੱਚ ਜੋ ਚੇਂਜਸ ਆਉਂਦੀਆਂ, ਉਹਨਾਂ ਕਰਕੇ ਸਾਡੇ ਸਰੀਰ ਦੇ ਵਿੱਚ ਕੈਂਸਰ ਡਿਵੈਲਪ ਹੁੰਦਾ ਹੈ। ਤੇ ਆਮ ਤੌਰ ਤੇ ਦੇਖਿਆ ਗਿਆ ਤੇ 60 ਤੋਂ 70% ਜੋ ਕੈਂਸਰਸ ਹੈ, ਉਹ ਜੈਨੇਟਿਕ ਮਿਊਟੇਸ਼ਨਸ ਜਾਂ ਸਪੋਰੈਡਿਕ ਕੈਂਸਰ ਜਿਹਨੂੰ ਅਸੀਂ ਬੋਲਦੇ ਆ, ਉਹ ਇਸ ਤਰ੍ਹਾਂ ਡਿਵੈਲਪ ਹੁੰਦੇ ਆ।
ਜਿੱਥੋਂ ਤੱਕ ਰਹੀ ਗੱਲ, ਅਸੀਂ ਓਵਰਆਲ ਦੇਖਿਆ ਹੈ ਕਿ ਰਿਕਵਰੀ ਰੇਟ ਵੀ, ਜਿਵੇਂ ਆਪਣੀ ਪਹਿਲਾਂ ਗੱਲਬਾਤ ਹੋ ਰਹੀ ਸੀ, ਤੁਸੀਂ ਕਿਹਾ ਕਿ ਦੁਨੀਆ ਪੱਧਰ ਦੇ ਉੱਤੇ ਐਸੇ ਮਰੀਜ਼ ਨੇ ਜਿਹੜੇ 99% ਪੀੜਤ ਹੋਣ ਤੋਂ ਬਾਅਦ ਵੀ ਬਚ ਜਾਂਦੇ ਆ। ਪਰ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਧਿਆਨ ਵਿੱਚ ਰੱਖਿਆ, ਉਹ ਕਹਿੰਦੇ ਕਿ ਅਸੀਂ ਯਕੀਨ ਕਰਦੇ ਹਾਂ ਆਪਣੇ ਪਿਛੋਕੜ ਦੇ ਉੱਤੇ, ਆਪਣੀਆਂ ਬਣੀਆਂ ਲੋਕ ਕਹਾਵਤਾਂ ਦੇ ਉੱਤੇ। ਉਹ ਕਹਿੰਦੇ ਜੇਕਰ ਤੁਹਾਡੇ ਕੋਲ ਗਿਆਨ ਹੈ ਨਾ, ਤੇ ਜਿੰਨਾ ਵੰਡੋਗੇ ਉਨਾ ਹੀ ਫਾਇਦਾ ਕਰੇਗਾ। ਉਹਨਾਂ ਨੇ ਕਹਿੰਦੇ ਕਿ ਮੇਰਾ ਡਾਈਟ ਪਲਾਨ ਦੱਸਣ ਦਾ ਮਕਸਦ ਇਹੀ ਹੈ ਕਿ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋ ਸਕੇ। ਜਿਹੜੀ ਉਹਨਾਂ ਨੇ ਡਾਈਟ ਪਲਾਨ ਦੱਸਿਆ, ਕੀ ਉਸ ਦੇ ਨਾਲ ਕੈਂਸਰ ਠੀਕ ਨਹੀਂ ਹੋ ਸਕਦਾ?
ਦੇਖੋ, ਬਹੁਤ ਸਾਰੀ ਐਸੀ ਚੀਜ਼ਾਂ ਹੈ ਜਿਹਨੂੰ ਅਸੀਂ ਕਲੇਮ ਕਰਦੇ ਹਾਂ ਕਿ ਉਹਨਾਂ ਨਾਲ ਸ਼ਾਇਦ ਕੈਂਸਰ ਠੀਕ ਹੋ ਸਕਦਾ ਹੈ, ਪਰ ਜਦ ਤੱਕ ਕਿ ਸਾਡੇ ਕੋਲ ਕਿਸੇ ਚੀਜ਼ ਦਾ ਐਵੀਡੈਂਸ ਨਾ ਹੋਏ। ਮੰਨ ਲਓ ਅਸੀਂ ਕਿਸੇ ਚੀਜ਼ ਨੂੰ ਕਲੇਮ ਕਰਦੇ ਹਾਂ ਕਿ ਇਸ ਪਾਰਟਿਕੂਲਰ ਪ੍ਰੋਡਕਟ ਦੇ ਨਾਲ ਕੈਂਸਰ ਨੂੰ ਅਸੀਂ ਹਰਾ ਸਕਦੇ ਹਾਂ ਜਾਂ ਕੈਂਸਰ ਦੇ ਸੈੱਲਸ ਨੂੰ ਖਤਮ ਕਰ ਸਕਦੇ ਹਾਂ, ਪਰ ਜਦ ਤੱਕ ਕਿ ਉਹਦੇ ਉੱਤੇ ਕੋਈ ਰਿਸਰਚ ਨਹੀਂ ਹੁੰਦੀ ਬਹੁਤ ਲਾਰਜ ਸਕੇਲ ਤੇ, ਰਿਸਰਚ ਤੋਂ ਬਾਅਦ ਉਹਦੇ ਐਨਾਲਿਸਿਸ ਨਹੀਂ ਹੁੰਦੇ ਔਰ ਉਹਦਾ ਫਾਈਨਲ ਜਿਹੜਾ ਇੱਕ ਗਾਈਡਲਾਈਨ ਦੇ ਰੂਪ ਦੇ ਵਿੱਚ ਸਾਡੇ ਕੋਲ ਕੋਈ ਰਿਕਮੈਂਡੇਸ਼ਨ ਨਹੀਂ ਆਂਦੀ, ਅਸੀਂ ਉਹ ਚੀਜ਼ਾਂ ਨੂੰ ਰਿਕਮੈਂਡ ਨਹੀਂ ਕਰ ਸਕਦੇ।
ਪਰ ਉਹ ਤੇ ਆਪਣੇ ਆਪ ਦੇ ਵਿੱਚ ਪ੍ਰਮਾਣ ਦੇ ਰਹੇ ਨੇ, ਕਹਿੰਦੇ ਕਿ ਆ ਦੇਖੋ ਮੇਰੀ ਪਤਨੀ ਬੈਠੀ, ਖੁਦ ਡਾਕਟਰ ਹੈ ਔਰ ਇਹ ਡਾਕਟਰਾਂ ਦੀ ਸਲਾਹ ਬਿਨਾਂ ਤੇ ਕੋਈ ਇਲਾਜ ਹੀ ਨਹੀਂ ਕਰਦੇ। ਉਹ ਕੋਈ ਚੀਜ਼ ਖਾਂਦੇ ਪੀਂਦੇ ਨਹੀਂ, ਕਹਿੰਦੇ 3 ਮਹੀਨੇ ਤੇ ਚਾਹ ਨੂੰ ਨਹੀਂ ਦੇਖਿਆ, ਚਾਹ ਨਹੀਂ ਪੀਤੀ, ਨਿੰਮ ਦੇ ਪੱਤਿਆਂ ਦਾ ਪਾਣੀ ਪੀਣਾ, ਹਲਦੀ ਦਾ ਸੇਵਨ ਕਰਨਾ, ਇਸ ਤਰ੍ਹਾਂ ਦੀ ਕਹਿੰਦੇ ਡਾਈਟ ਦਾ ਹਿੱਸਾ ਬਣਾਇਆ ਤੇ ਆ ਦੇਖੋ ਠੀਕ ਹੋ
ਨਹੀਂ, ਦੇਖੋ, ਆਪਣੀ ਇੱਕ ਅੱਛੀ ਡਾਈਟ ਰੱਖਣੀ, ਅੱਛਾ ਲਾਈਫ ਸਟਾਈਲ ਰੱਖਣਾ, ਬੇਸ਼ੱਕ ਉਹ ਬਹੁਤ ਸਾਰੀ ਸਾਨੂੰ ਚੀਜ਼ਾਂ ਤੋਂ ਜਾਂ ਬਿਮਾਰੀਆਂ ਦਾ ਰਿਸਕ ਸਾਡੇ ਘੱਟ ਕਰਦਾ ਹੈ ਔਰ ਨਾਲ ਹੀ ਉਹ ਕੈਂਸਰ ਦੀ ਜੋ ਟ੍ਰੀਟਮੈਂਟ, ਉਹਦੇ ਨਾਲ ਲੜਨ 'ਚ ਵੀ ਮਦਦ ਕਰਦਾ ਹੈ, ਨੋ ਡਾਊਟ। ਪਰ ਉਹ ਇੱਕ ਐਡਜੰਕਟ ਹੈ, ਉਹ ਇੱਕ ਹਿੱਸਾ ਹੈ ਟ੍ਰੀਟਮੈਂਟ ਦਾ। ਉਹ ਪ੍ਰਾਇਮਰੀ ਟ੍ਰੀਟਮੈਂਟ ਡਾਈਟ ਕਦੀ ਵੀ ਨਹੀਂ ਹੈ, ਜਿਹਦਾ ਕਿ ਕੋਈ ਐਵੀਡੈਂਸ ਸਾਡੇ ਕੋਲ ਨਹੀਂ ਹੈ। ਜੇ ਅਸੀਂ ਇਹਨਾਂ ਦੇ ਐਗਜ਼ਾਮਪਲ ਜਾਂ ਕਿਸੇ ਵੀ ਪੇਸ਼ੈਂਟ ਦੇ ਐਗਜ਼ਾਮਪਲ ਲਈਏ, ਤਾਂ ਨਾਲ ਹੀ ਨਾਲ ਅਸੀਂ ਜੋ ਆਪਣਾ ਟ੍ਰੀਟਮੈਂਟ ਹੈ, ਕੀਮੋਥੈਰੇਪੀ, ਸਰਜਰੀ, ਰੇਡੀਏਸ਼ਨ ਥੈਰੇਪੀ, ਜਿਵੇਂ ਕਿ ਸਾਨੂੰ ਹਿਸਟਰੀ 'ਚ ਪਤਾ ਲੱਗਿਆ ਹੈ, ਇਹ ਸਾਰੀ ਚੀਜ਼ਾਂ ਵੀ ਜੋ ਹੈ ਟ੍ਰੀਟਮੈਂਟ ਦੇ ਰੂਪ ਦੇ ਵਿੱਚ ਚੱਲੀਆਂ ਨੇ ਔਰ ਪੂਰਾ ਟ੍ਰੀਟਮੈਂਟ ਕਰਨਾ, ਨਾਲ ਅੱਛੀ ਡਾਈਟ ਰੱਖਣੀ ਹੀ ਇੱਕ ਪੂਰਨ ਤੌਰ ਤੇ ਜੋ ਹੈ ਟ੍ਰੀਟਮੈਂਟ, ਸਹੀ ਤਰੀਕੇ ਨਾਲ ਟ੍ਰੀਟਮੈਂਟ ਨੂੰ ਅਸੀਂ ਸਮਝਦੇ ਹਾਂ। ਦੂਸਰਾ ਜਿਹੜਾ ਅਸੀਂ ਗਿਆਨ ਦੀ ਗੱਲ ਕਰੀਏ ਕਿ ਗਿਆਨ ਵੰਡਣ ਨਾਲ ਹੀ ਫਾਇਦਾ ਸਭ ਨੂੰ ਹੁੰਦਾ ਹੈ, ਤਾਂ ਅਸੀਂ ਗਿਆਨ ਇਸ ਤਰ੍ਹਾਂ ਦਾ ਵਧੀਆ ਵੰਡੀਏ ਜਿਹਦੇ ਵਿੱਚ ਕਿ ਸਾਡੇ ਕੋਲ ਐਵੀਡੈਂਸ ਹੈ। ਜਿਵੇਂ ਕਿ ਅਸੀਂ ਬ੍ਰੈਸਟ ਕੈਂਸਰ ਦੀ ਅਸੀਂ ਗੱਲ ਕਰੀਏ, ਤਾਂ ਬ੍ਰੈਸਟ ਕੈਂਸਰ ਤੋਂ ਬਚਣ ਲਈ ਜਾਂ ਛੇਤੀ ਉਹਦਾ ਕੰਪਲੀਟ ਇਲਾਜ ਕਰਨ ਲਈ ਸਾਡੇ ਕੋਲ ਐਵੀਡੈਂਸ ਦੇ ਤੌਰ ਤੇ ਮੈਮੋਗ੍ਰਾਫੀ ਇੱਕ ਬਹੁਤ ਅੱਛਾ ਟੂਲ ਹੈ, ਜਿਹਨਾਂ ਅਸੀਂ ਬ੍ਰੈਸਟ ਕੈਂਸਰ ਦੀ ਜਲਦੀ ਡਿਟੈਕਸ਼ਨ ਕਰ ਸਕਦੇ ਹਾਂ। ਜਿਵੇਂ ਕਿ 40 ਇਅਰਸ ਤੋਂ ਬਾਅਦ ਹਰ ਫੀਮੇਲ ਨੂੰ ਮੈਮੋਗ੍ਰਾਫੀ ਕਰਾਣੀ ਬਹੁਤ ਜ਼ਰੂਰੀ ਹੈ, ਜਿਹਨਾਂ ਅਸੀਂ ਕੈਂਸਰ ਨੂੰ ਬਹੁਤ ਇਨੀਸ਼ੀਅਲ ਸਟੇਜਿਸ ਤੇ ਡਿਸਕਵਰ ਕਰ ਸਕਦੇ ਹਾਂ, ਡਾਇਗਨੋਸ ਕਰ ਸਕਦੇ ਹਾਂ ਔਰ ਉਹਦਾ ਜਲਦੀ ਟ੍ਰੀਟਮੈਂਟ ਅਸੀਂ ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਦਾ ਗਿਆਨ ਜੋ ਕਿ ਫੈਕਟ ਬੇਸਡ ਹੈ, ਜੋ ਕਿ ਐਵੀਡੈਂਸ ਬੇਸਡ ਹੈ ਔਰ ਜੋ ਵਾਕਈ 'ਚ ਹੀ ਪੇਸ਼ੈਂਟਸ ਨੂੰ ਹੈਲਪ ਕਰੇਗਾ ਅਰਲੀ ਡਿਟੈਕਸ਼ਨ ਦੇ ਵਿੱਚ, ਇਸ ਤਰ੍ਹਾਂ ਦੀ ਚੀਜ਼ਾਂ ਨੂੰ ਸਾਨੂੰ ਪ੍ਰਮੋਟ ਕਰਨਾ ਚਾਹੀਦਾ ਹੈ, ਰਾਦਰ ਦੈਨ ਕਿ ਕੁਝ ਐਸੀ ਚੀਜ਼ਾਂ ਜੋ ਸਾਡੀ ਸੈਲਫ ਐਕਸਪੀਰੀਅੰਸ ਨੇ ਜਾਂ ਫਿਰ ਜਿਨ੍ਹਾਂ ਦਾ ਕੋਈ ਐਵੀਡੈਂਸ ਜਾਂ ਕੋਈ ਫੈਕਟ ਜਾਂ ਕੋਈ ਤੱਥ ਨਹੀਂ।